ਨਵੇਂ ਸਾਲ ਦੋ ਹਜ਼ਾਰ ਛੱਬੀ ਦੀ ਸ਼ੁਰੂਆਤ, ਆਮਜਨ ਨੂੰ ਵੱਡਾ ਝਟਕਾ, ਗੈਸ ਸਿਲੰਡਰ ਦੀਆਂ ਕੀਮਤਾਂ ਵਿੱਚ ਵੱਡਾ ਬਦਲਾਅ, ਅੱਜ ਤੋਂ ਨਵੇਂ ਐਲਪੀਜੀ ਰੇਟ ਲਾਗੂ, ਸਰਕਾਰ ਨੇ ਜਾਰੀ ਕੀਤਾ ਨੋਟੀਫਿਕੇਸ਼ਨ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਦੇ ਚੈਨਲ SR Alert ਵਿੱਚ ਤੁਹਾਡਾ ਸਵਾਗਤ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਸਮੇਂ-ਸਮੇਂ ਤੇ ਤੁਹਾਡੇ ਲਈ ਸਰਕਾਰੀ ਸਕੀਮਾਂ ਦੇ ਨਾਲ ਹੋਰ ਵੀ ਅਪਡੇਟ ਸਾਂਝੇ ਕਰਦੇ ਹਾਂ। ਜੇਕਰ ਤੁਸੀਂ ਚੈਨਲ ਨਾਲ ਪੁਰਾਣੇ ਜੁੜੇ ਹੋ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ, ਜੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਕਿਸੇ ਵੀ ਅਪਡੇਟ ਤੋਂ ਤੁਸੀਂ ਵਾਂਝੇ ਨਾ ਰਹਿ ਜਾਓ। ਚਲੋ ਸ਼ੁਰੂ ਕਰਦੇ ਹਾਂ ਅੱਜ ਦਾ ਵੱਡਾ ਅਪਡੇਟ। ਨਵੇਂ ਸਾਲ ਦੋ ਹਜ਼ਾਰ ਛੱਬੀ ਦੀ ਸ਼ੁਰੂਆਤ ਮਹਿੰਗਾਈ ਦੇ ਝਟਕੇ ਨਾਲ ਹੋਈ ਹੈ। ਸਰਕਾਰ ਨੇ ਐਲਪੀਜੀ ਸਿਲੰਡਰ ਦੀ ਕੀਮਤ ਇੱਕ ਸੌ ਗਿਆਰਾਂ ਰੁਪਏ ਤੱਕ ਵਧਾ ਦਿੱਤੀ ਹੈ। ਇਹ ਵਾਧਾ ਅੱਜ ਤੋਂ ਹੀ ਲਾਗੂ ਹੋ ਗਿਆ ਹੈ। ਦੱਸ ਦਈਏ ਕਿ ਇਹ ਵਾਧਾ ਉੱਨੀ ਕਿਲੋਗ੍ਰਾਮ ਵਾਲੇ ਵਪਾਰਕ ਐਲਪੀਜੀ ਸਿਲੰਡਰ ਵਿੱਚ ਹੋਇਆ ਹੈ। ਇਸ ਵਾਧੇ ਨਾਲ ਹੋਟਲਾਂ, ਰੈਸਟੋਰੈਂਟਾਂ ਅਤੇ ਛੋਟੇ ਕਾਰੋਬਾਰਾਂ ਲਈ ਲਾਗਤਾਂ ਵੱਧ ਜਾਣਗੀਆਂ। ਦਿੱਲੀ ਵਿੱਚ ਉੱਨੀ ਕਿਲੋਗ੍ਰਾਮ ਦੇ ਵਪਾਰਕ ਐਲਪੀਜੀ ਸਿਲੰਡਰ ਦੀ ਕੀਮਤ ਹੁਣ ਸੋਲਾਂ ਸੌ ਇਕਾਨਵੇਂ ਰੁਪਏ ਹੋਵੇਗੀ, ਜੋ ਕਿ ਪਹਿਲਾਂ ਪੰਦਰਾਂ ਸੌ ਅੱਸੀ ਰੁਪਏ ਸੀ। ਕੋਲਕਾਤਾ ਵਿੱਚ ਹੁਣ ਇਸ ਦੀ ਕੀਮਤ ਸੋਲਾਂ ਸੌ ਚੁਰਾਸੀ ਰੁਪਏ ਤੋਂ ਵੱਧ ਕੇ ਸਤਾਰਾਂ ਸੌ ਪਚਾਨਵੇਂ ਰੁਪਏ ਹੋ ਗਈ ਹੈ। ਮੁੰਬਈ ਵਿੱਚ ਇਸ ਦੀ ਕੀਮਤ ਪੰਦਰਾਂ ਸੌ ਇਕੱਤੀ ਤੋਂ ਵੱਧ ਕੇ ਸੋਲਾਂ ਸੌ ਬਿਆਲੀ ਹੋਵੇਗੀ। ਚੌਦਾਂ ਕਿਲੋਗ੍ਰਾਮ ਘਰੇਲੂ ਸਿਲੰਡਰ ਦੀਆਂ ਕੀਮਤਾਂ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ। ਸਰਕਾਰ ਨੇ ਘਰੇਲੂ ਐਲਪੀਜੀ ਸਿਲੰਡਰ ਦੀ ਕੀਮਤ ਵਿੱਚ ਕੋਈ ਬਦਲਾਅ ਨਹੀਂ ਕੀਤਾ। ਦੇਸ਼ ਭਰ ਦੇ ਜ਼ਿਆਦਾਤਰ ਸ਼ਹਿਰਾਂ ਵਿੱਚ ਰਸੋਈ ਗੈਸ ਦੀ ਕੀਮਤ ਸਾਢੇ ਅੱਠ ਸੌ ਤੋਂ ਨੌ ਸੌ ਸੱਠ ਰੁਪਏ ਦੇ ਵਿਚਕਾਰ ਹੈ। ਇਸ ਵੇਲੇ ਇਹ ਘਰੇਲੂ ਐਲਪੀਜੀ ਸਿਲੰਡਰ ਦਿੱਲੀ ਵਿੱਚ ਅੱਠ ਸੌ ਤਰਵੰਜਾ, ਮੁੰਬਈ ਵਿੱਚ ਅੱਠ ਸੌ ਬਵੰਜਾ, ਲਖਨਊ ਵਿੱਚ ਅੱਠ ਸੌ ਨੱਬੇ, ਅਹਿਮਦਾਬਾਦ ਵਿੱਚ ਅੱਠ ਸੌ ਸੱਠ, ਹੈਦਰਾਬਾਦ ਵਿੱਚ ਨੌ ਸੌ ਪੰਜ, ਵਾਰਾਣਸੀ ਵਿੱਚ ਨੌ ਸੌ ਸੋਲਾਂ ਅਤੇ ਪਟਨਾ ਵਿੱਚ ਨੌ ਸੌ ਇਕਵੰਜਾ ਰੁਪਏ ਵਿੱਚ ਉਪਲਬਧ ਹੁੰਦਾ ਹੈ। ਹੁਣ ਸਿਲੰਡਰ ਦੀ ਕੀਮਤ ਇੰਡੀਅਨ ਆਇਲ ਦੀ ਵੈਬਸਾਈਟ ਦੇ ਅਨੁਸਾਰ ਉੱਨੀ ਕਿਲੋਗ੍ਰਾਮ ਦਾ ਸਿਲੰਡਰ ਹੁਣ ਪਟਨਾ ਵਿੱਚ ਉੱਨੀ ਸੌ ਤਰਵੰਜਾ ਰੁਪਏ, ਨੋਇਡਾ ਵਿੱਚ ਉੱਨੀ ਸੌ ਇਕਾਨਵੇਂ, ਲਖਨਊ ਵਿੱਚ ਅਠਾਰਾਂ ਸੌ ਚੌਦਾਂ, ਭੋਪਾਲ ਵਿੱਚ ਉੱਨੀ ਸੌ ਸੋਲਾਂ ਸੌ ਛਿਆਨਵੇਂ ਅਤੇ ਗੁੜਗਾਂਵ ਵਿੱਚ ਸਤਾਰਾਂ ਸੌ ਅੱਠ ਰੁਪਏ ਵਿੱਚ ਉਪਲਬਧ ਹੋਵੇਗਾ। ਐਲਪੀਜੀ ਸਿਲੰਡਰ ਦੀਆਂ ਕੀਮਤਾਂ ਕਈ ਕਾਰਕਾਂ ਤੇ ਨਿਰਭਰ ਕਰਦੀਆਂ ਹਨ। ਪਹਿਲਾਂ ਉਹ ਆਯਾਤ ਸਮਾਨਤਾ ਕੀਮਤ ਦੇ ਆਧਾਰ ਤੇ ਨਿਰਧਾਰਿਤ ਕੀਤੇ ਜਾਂਦੇ ਹਨ, ਜਿਸ ਵਿੱਚ ਅੰਤਰਰਾਸ਼ਟਰੀ ਬਾਜ਼ਾਰ ਵਿੱਚ ਗੈਸ ਦੀ ਕੀਮਤ, ਡਾਲਰ ਰੁਪਏ ਦੇ ਐਕਸਚੇਂਜ ਦਰ, ਮਾਲ ਬੀਮਾ ਅਤੇ ਟੈਕਸ ਸ਼ਾਮਲ ਹਨ। ਟੈਕਸ ਦੇ ਲਾਗਤਾਂ ਰਾਜਾਂ ਵਿੱਚ ਵੱਖ-ਵੱਖ ਹੁੰਦੀਆਂ ਹਨ, ਇਸ ਜਿਸ ਨਾਲ ਐਲਪੀਜੀ ਦੀਆਂ ਕੀਮਤਾਂ ਡਿਸਾਈਡ ਕੀਤੀਆਂ ਜਾਂਦੀਆਂ ਹਨ। ਨਵੇਂ ਸਾਲ ਦੋ ਹਜ਼ਾਰ ਛੱਬੀ ਦੀ ਸ਼ੁਰੂਆਤ ਘਰੇਲੂ ਗੈਸ ਖਪਤਕਾਰਾਂ ਲਈ ਕੁਝ ਰਾਹਤ ਲੈ ਕੇ ਆਈ ਹੈ। ਗੈਸ ਲਿਮਟਿਡ ਨੇ ਦਿੱਲੀ ਅਤੇ ਐਨਸੀਆਰ ਵਿੱਚ ਘਰੇਲੂ ਪੀਐਨਜੀ ਦੀਆਂ ਕੀਮਤਾਂ ਵਿੱਚ ਕਟੌਤੀ ਦਾ ਐਲਾਨ ਕੀਤਾ। ਕੀਮਤਾਂ ਵਿੱਚ ਕਟੌਤੀ ਤੋਂ ਬਾਅਦ ਦਿੱਲੀ ਵਿੱਚ ਘਰੇਲੂ ਪੀਐਨਜੀ ਲਈ ਨਵੀਂ ਦਰ ਸੰਤਾਲੀ ਪੁਆਇੰਟ ਉਨਾਨਵੇਂ ਰੁਪਏ ਪ੍ਰਤੀ ਐਸਸੀਐਮ, ਗੁੜਗਾਵਾਂ ਦੇ ਖਪਤਕਾਰਾਂ ਨੂੰ ਛਿਆਲੀ ਪੁਆਇੰਟ ਸੱਤਰ ਪ੍ਰਤੀ ਐਸਸੀਐਮ ਦੇ ਹਿਸਾਬ ਤੇ ਗੈਸ ਮਿਲੇਗੀ। ਨੋਇਡਾ, ਗ੍ਰੇਟਰ ਨੋਇਡਾ ਅਤੇ ਗਾਜ਼ੀਆਬਾਦ ਵਿੱਚ ਸੋਧੀ ਹੋਈ ਕੀਮਤ ਸੰਤਾਲੀ ਪੁਆਇੰਟ ਛਿਹੱਤਰ ਰੁਪਏ ਕਰ ਦਿੱਤੀ ਗਈ ਹੈ। ਇਹ ਨਵੀਆਂ ਦਰਾਂ ਨਵੇਂ ਸਾਲ ਤੋਂ ਹੀ ਲਾਗੂ ਹੋਣਗੀਆਂ ਅਤੇ ਸਿੱਧੇ ਤੌਰ ਤੇ ਘਰੇਲੂ ਖਪਤਕਾਰਾਂ ਨੂੰ ਲਾਭ ਪਹੁੰਚਾਉਣਗੀਆਂ। ਤਾਂ ਤੁਹਾਨੂੰ ਅੱਜ ਦਾ ਇਹ ਅਪਡੇਟ ਕਿਵੇਂ ਦਾ ਲੱਗਿਆ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ SR Alert ਤੇ।